ਸੇਵਾ ਦੇਸ਼ ਦੀ ਜਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀਆਂ ਇਹ ਲਾਈਨਾਂ ਸ਼ਹੀਦ ਆਜ਼ਮ ਭਗਤ ਸਿੰਘ ਹਰ ਵਕਤ ਉਹਨਾਂ ਦੀ ਫੋਟੋ ਦੇ ਨਾਲ ਲਿਖ ਕੇ ਆਪਣੀ ਜੇਬ 'ਚ ਰੱਖਦੇ ਸੀ। ਸੋ ਅੱਜ ਖਟਕੜ ਕਲਾਂ ਵਿਖੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਉਹਨਾਂ ਨੂੰ ਸ਼ਰਧਾ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਤੁਸੀਂ ਦੂਰੋਂ ਦੂਰੋਂ ਚੱਲ ਕੇ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ। ਮੇਰੇ ਨਾਲ ਕੈਬਨਿਟ ਦੇ ਮੇਰੇ ਸਾਥੀ, ਮੇਰੇ ਐਮਐਲਏ ਸਾਹਿਬਾਨ, ਸਾਡੇ ਵਿਧਾਨ ਸਭਾ ਦੇ ਸਪੀਕਰ ਸਾਹਿਬ, ਡਿਪਟੀ ਸਪੀਕਰ ਸਾਹਿਬ, ਸਾਡੇ ਲੋਕਲ ਇੱਥੋਂ ਤੋਂ ਐਮਐਲਏ, ਬੰਗਾ ਤੋਂ ਐਮਐਲਏ, nawanshahr ਤੋਂ ਐਮਐਲਏ, ਬਲਾਚੌਰ ਤੋਂ ਐਮਐਲਏ, ਸਾਡੇ ਨਕੋਦਰ ਤੋਂ ਭੈਣ ਜੀ ਐਮਐਲਏ, ਸਾਡੇ ਮਹਿਲ ਕਲਾਂ ਤੋਂ ਐਮਐਲਏ, ਜਿੰਨੇ ਵੀ ਸਾਡੇ ਟੀਮ ਬੈਠੀ ਹੈ ਸਾਰੀ, ਸਾਡੇ ਪਾਇਲ ਤੋਂ ਐਮਐਲਏ ਬੈਠੇ ਨੇ, ਕਰਤਾਰਪੁਰ ਤੋਂ ਐਮਐਲਏ ਬੈਠੇ ਨੇ, ਸਾਰੀ nawanshahr ਦੀ ਟੀਮ, ਆਲੇ ਦੁਆਲੇ ਦੇ ਦੁਆਬੇ ਦੇ ਬਹੁਤ ਸਾਡੇ ਪਾਰਟੀ ਦੇ ਜ਼ਿੰਮੇਵਾਰ ਅਹੁਦੇਦਾਰ ਸਾਹਿਬਾਨ ਬੈਠੇ ਨੇ ਤੇ ਮੀਡੀਆ ਦੇ ਸਾਥੀ ਸਾਰੇ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਕੋਈ ਰਾਜਨੀਤਿਕ ਫੰਕਸ਼ਨ ਨਹੀਂ, ਕਿਉਂਕਿ ਇੱਥੇ ਹਰੇਕ ਪਾਰਟੀ ਦਾ ਸਪੋਰਟਰ ਵੀ ਹੋਊਗਾ। ਇੱਥੇ ਸਜਦਾ ਕਰਨਾ ਆਉਂਦਾ ਤੇਈ ਮਾਰਚ ਨੂੰ। ਅਸੀਂ ਵੀ ਜਦੋਂ ਲੰਘਦੇ ਵੜਦੇ, ਜੇ ਅੱਗੋਂ ਦੀ ਲੰਘਦੇ ਹੋਈਏ, ਬਾਈ ਰੋਡ ਲੰਘਦੇ ਹੋਈਏ, ਤਾਂ ਅਸੀਂ ਵੀ ਸਜਦਾ ਕਰਕੇ ਜਾਂਦੇ ਹਾਂ ਜਦੋਂ ਵੀ ਟਾਈਮ ਮਿਲਦਾ, ਕਿਉਂਕਿ ਇਹਨਾਂ ਕਰਕੇ ਹੀ ਜਿਹੜੇ ਆਜ਼ਾਦੀ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ, ਇਹਨਾਂ ਕਰਕੇ ਹੀ ਕਾਰਾਂ ਕੋਠੀਆਂ ਵਾਲੇ ਹੋ ਗਏ, ਇਹਨਾਂ ਕਰਕੇ ਹੀ ਅਹੁਦੇਦਾਰ, ਐਮਐਲਏ, ਮੰਤਰੀ, ਮੁੱਖ ਮੰਤਰੀ ਜਿਹੜਾ ਬਣ ਗਏ, ਕਿਉਂਕਿ ਨਹੀਂ ਤਾਂ ਅੰਗਰੇਜ਼ਾਂ ਦੇ ਅਧੀਨ ਹੋਣਾ ਸੀ ਜੇ ਕਿਤੇ ਇਹਨਾਂ ਨੇ ਆਪਣੀਆਂ ਜਵਾਨੀਆਂ ਦੇਸ਼ ਦੇ ਲੇਖੇ ਨਾ ਲਾਈਆਂ ਹੁੰਦੀਆਂ। ਸੋ ਅੱਜ ਬੜੀ ਖੁਸ਼ੀ ਹੈ ਕਿ ਛੋਟੇ ਛੋਟੇ ਬੱਚੇ ਵੀ ਪੀਲੀਆਂ ਪੱਗਾਂ ਬੰਨ੍ਹ ਕੇ ਭਗਤ ਸਿੰਘ ਨੂੰ ਸਜਦਾ ਕਰਨ ਆਏ ਨੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਬਿਲਕੁਲ ਪਤਾ ਹੋਣਾ ਚਾਹੀਦਾ ਕਿ ਸਾਡੇ ਵਾਰਸਾਂ ਨੇ ਕਿਹੜੀਆਂ-ਕਿਹੜੀਆਂ ਮੁਸੀਬਤਾਂ ਝੱਲ ਕੇ, ਕਿਹੜੇ-ਕਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਇੱਥੇ ਆਜ਼ਾਦੀ ਲੈ ਕੇ ਦਿੱਤੀ ਹੈ। ਵੀਰੋ, ਬੜੀ ਦੇਰ ਦੀ ਮੰਗ ਸੀ ਇਲਾਕੇ ਦੀ, ਐਮਐਲਏ ਸਾਹਿਬਾਨਾਂ ਦੀ, ਲੋਕ ਵੀ ਮਿਲਦੇ ਸੀ ਕਿ ਜੇ ਇੱਥੇ ਕਿਤੇ ਬਿਮਾਰ ਹੋ ਜੇ ਕੋਈ, ਰੱਬ ਨਾ ਕਰੇ, ਤਾਂ ਜੀ ਡੀਐਮਸੀ ਜਾਣਾ ਪੈਂਦਾ ਲੁਧਿਆਣੇ ਜਾਂ ਜਲੰਧਰ ਜਾਂ ਪੀਜੀਆਈ, ਕੋਈ ਨੇੜੇ ਤੇੜੇ ਨਾ ਹਸਪੀਟਲ ਕੋਈ ਅੱਛਾ ਹੈ, ਤੇ ਕਾਲਜ ਤਾਂ ਇੱਧਰ ਹੈ ਹੀ ਨਹੀਂ ਦੁਆਬੇ 'ਚ ਕੋਈ, ਤੇ ਮੈਡੀਕਲ ਕਾਲਜ ਦੀ ਬੜੀ ਡਿਮਾਂਡ ਸੀ। ਹੁਣੇ ਪੰਦਰਾਂ ਵੀਹ ਮਿੰਟ ਪਹਿਲਾਂ ਬਰਨਾਲਾ ਕਲਾਂ, ਬਿਲਕੁਲ ਕਚਹਿਰੀਆਂ ਦੇ ਸਾਹਮਣੇ ਜਿੱਥੇ ਸਿਵਲ ਹਸਪਤਾਲ ਹੈ ਨਵਾਂ ਸ਼ਹਿਰ ਦਾ, ਉਹਦੇ ਨਾਲ ਹੀ ਜ਼ਮੀਨ ਲੈ ਕੇ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਜਿਹੜਾ ਉਹਦਾ ਉਦਘਾਟਨ ਕਰਕੇ ਆਇਆ। ਨਾਲੇ ਤਾਂ ਹਸਪਤਾਲ ਦਾ ਸੌ ਬੈੱਡ ਵਧੂਗਾ ਤੇ ਤਿੰਨ ਸੌ ਕਰੋੜ ਰੁਪਏ ਦੀ ਲਾਗਤ ਨਾਲ ਉਹ ਕਾਲਜ ਬਣੂਗਾ ਜੀ। ਪੰਜਾਹ ਸੀਟਾਂ ਨੇ ਐਮਬੀਬੀਐਸ ਦੀਆਂ। ਔਰ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਰਿਵਾਰ ਦੇ ਮੈਂਬਰ ਵੀ ਇੱਥੇ ਬੈਠੇ ਨੇ ਸਟੇਜ ਤੇ, ਉਹਨਾਂ ਨੂੰ ਇਸ ਗੱਲ ਤੋਂ ਸਕੂਨ ਮਿਲਦਾ ਹੋਊਗਾ ਕਿ ਹਾਂ, ਸਾਡੇ ਪਿਆਰਿਆਂ ਨੂੰ, ਸਾਡੇ ਦੁਲਾਰਿਆਂ ਨੂੰ ਵੀ ਕੋਈ ਯਾਦ ਕਰਦਾ ਹੈ। ਨਹੀਂ ਤਾਂ ਪਹਿਲਾਂ ਕੀ ਕਰਦੇ ਸੀ, ਹਾਰ ਪਾ ਕੇ ਮੁੜ ਜਾਂਦੇ ਸੀ, ਕੋਈ ਉਹਨਾਂ ਦੇ ਨਾਂ ਤੇ ਨਾ ਯਾਦਗਾਰ, ਨਾ ਉਹਨਾਂ ਦੇ ਨਾਂ ਤੇ ਕੋਈ ਸੰਸਥਾ। ਤੀਹ ਫੁੱਟ ਉੱਚਾ ਕਾਸ਼ੀ ਦਾ ਬੁੱਤ ਜਿਹੜਾ ਉਹ ਬਿਲਕੁਲ ਮੋਹਾਲੀ ਵਾਲੇ ਏਅਰਪੋਰਟ ਦੇ ਸਾਹਮਣੇ ਲਾਇਆ ਹੋਇਆ, ਤੀਹ ਫੁੱਟ ਉੱਚਾ, ਤੇ ਮੋਹਾਲੀ ਵਾਲੇ ਏਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖਿਆ। ਇਸ ਕਾਲਜ ਦਾ ਨਾਂ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਹੋਊਗਾ। ਸੋ thank you. ਮੇਰੀ ਸੋਚ ਨਾਲੋਂ ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦਈਏ, ਉਹਨਾਂ ਦੀ ਸੋਚ ਨੂੰ ਬਚਾਈਏ। ਉਹਨਾਂ ਨੇ ਵੀ ਲਿਖਿਆ ਸੀ, ਮੇਰੀ ਮੌਤ ਤੇ ਰੋਇਓ ਨਾ, ਮੇਰੀ ਸੋਚ ਨੂੰ ਬਚਾਇਓ। ਸੋ ਇਸ ਕਰਕੇ ਬਹੁਤ ਵੱਡੀ ਸੋਚ, ਬਹੁਤ ਛੋਟੀ ਉਮਰ 'ਚ ਇੰਨਾ ਜਜ਼ਬਾ, ਇੰਨੀ ਦੇਸ਼ ਭਗਤੀ, ਇੰਨਾ ਦੇਸ਼ ਪ੍ਰੇਮ ਬਹੁਤ ਘੱਟ ਦੇਖਣ ਨੂੰ ਮਿਲਦਾ। ਸੋ ਇਸ ਕਰਕੇ ਇਹ ਦੁਆਬੇ ਦੇ ਵਿੱਚ ਗਦਰੀ ਬਾਬਿਆਂ ਦੀ ਧਰਤੀ ਹੈ। ਮੈਨੂੰ ਤਾਂ ਨਹੀਂ ਲੱਗਦਾ ਕੋਈ ਇਹੋ ਜਿਹਾ ਪਿੰਡ ਹੋਣਾ ਆਪਣੇ ਪੰਜਾਬ 'ਚ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ, ਚਾਹੇ ਉਹ ਕਾਰਗਿਲ ਦਾ ਸ਼ਹੀਦ ਹੋਵੇ, ਚਾਹੇ ਉਹ ਕਿਸੇ ਹੋਰ ਜੰਗ ਦਾ ਸ਼ਹੀਦ ਹੋਵੇ, ਚਾਹੇ ਗਦਰੀ ਬਾਬਿਆਂ ਦਾ ਹੋਵੇ, ਚਾਹੇ ਜਿਹੜੀ ਮਰਜ਼ੀ ਆਜ਼ਾਦੀ ਵਾਲੀ ਜੰਗ ਦਾ ਹੋਵੇ। ਸੋ ਇਹ ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ। ਖਟਕੜ ਕਲਾਂ ਤਾਂ ਜਿਹੜਾ ਉਹ ਇੱਕ ਰੋਲ ਮਾਡਲ ਹੈ। ਜਦੋਂ ਵੀ ਕੋਈ ਬਾਹਰਲੇ ਸੂਬਿਆਂ ਚੋਂ ਜਾਂ ਬਾਹਰਲੇ ਮੁਲਕਾਂ ਚੋਂ ਮੈਨੂੰ ਕੋਈ ਮਿਲਣ ਆਉਂਦਾ ਤੇ ਉਹ ਕਹਿੰਦੇ ਅੰਮ੍ਰਿਤਸਰ ਜਾਣਾ ਚੰਡੀਗੜ੍ਹੋਂ ਬਾਈ ਰੋਡ, ਤਾਂ ਮੈਂ ਉਹਨਾਂ ਨੂੰ ਇਹ ਜ਼ਰੂਰ ਕਹਿਣਾ, ਉਹਨਾਂ ਦੇ ਜਿਹੜੇ ਸਾਰਥੀ ਹੁੰਦੇ ਨੇ, ਡਰਾਈਵਰ ਹੁੰਦੇ ਨੇ, ਕਿ ਜਾਂਦੇ ਜਾਂਦੇ ਖਟਕੜ ਕਲਾਂ ਜ਼ਰੂਰ ਰੁਕ ਕੇ ਜਾਣਾ, ਸਜਦਾ ਜ਼ਰੂਰ ਕਰਕੇ ਜਾਣਾ। ਤੇ ਲੋਕ ਬਹੁਤ ਸਾਰਾ, ਹੁਣ ਤਾਂ ਮਿਊਜ਼ੀਅਮ ਵੀ ਬਹੁਤ ਵਧੀਆ ਬਣਿਆ ਹੋਇਆ, ਤੇ ਕਿਉਂਕਿ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਇਹ ਕਹਿੰਦੇ ਹੁੰਦੇ ਸੀ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਡਾਕਟਰ ਬਲਬੀਰ ਜੀ ਨੇ, ਕਿ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈਗੀ ਕਿ ਆਜ਼ਾਦੀ ਆਊਗੀ ਜਾਂ ਨਾ, ਪਰ ਚਿੰਤਾ ਇਸ ਗੱਲ ਦੀ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਇਹ ਡਰ ਸੀ ਉਹਨਾਂ ਨੂੰ ਕਿ ਕਿਤੇ ਗੋਰਿਆਂ ਨੂੰ ਕੱਢ ਕੇ ਆਪਣੇ ਵਾਲੇ ਕਾਲੇ ਅੰਗਰੇਜ਼ ਨਾ ਲੈ ਆਈਏ। ਔਰ ਡਰ ਕਾਫੀ ਹੱਦ ਤੱਕ ਸਹੀ ਵੀ ਸਾਬਤ ਹੋਇਆ। ਆ ਪਚੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਹਜੇ ਤੱਕ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋਏ ਆਪਾਂ ਤੋਂ। ਹੁਣ ਕਿਤੇ ਥੋੜ੍ਹਾ ਜਿਹਾ ਨੌਕਰੀਆਂ ਵਾਲੇ ਪਾਸੇ, ਕਾਲਜਾਂ ਵਾਲੇ ਪਾਸੇ, ਸਕੂਲਾਂ ਵਾਲੇ ਪਾਸੇ ਤੁਰੇ ਹਾਂ ਪਿਛਲੇ ਤਿੰਨ ਸਾਲ ਤੋਂ, ਨਹੀਂ ਤਾਂ ਗਲੀਆਂ ਨਾਲੀਆਂ ਨੂੰ ਹੀ ਵਿਕਾਸ ਕਹੀ ਗਏ। ਮੈਂ ਤਾਂ ਕਹਿੰਦਾ ਉਦੋਂ ਭਗਤ ਸਿੰਘ ਹੋਰਾਂ ਦੀ ਆਤਮਾ ਨੂੰ ਬੜਾ ਦੁੱਖ ਹੁੰਦਾ ਹੋਊਗਾ ਜਦੋਂ ਵੱਡੇ ਵੱਡੇ ਅਫਸਰਾਂ ਦੇ ਜਾਂ ਵੱਡੇ ਵੱਡੇ ਨਿਆਇਮੂਰਤੀ ਜੱਜਾਂ ਦੇ ਘਰੇ ਵੈਸੇ ਉਹਨਾਂ ਦੇ ਘਰੋਂ ਜਦੋਂ ਰਿਸ਼ਵਤ ਦੇ ਪੈਸੇ ਮਿਲਦੇ ਆ। ਇਸ ਕੰਮ ਵਾਸਤੇ ਆਜ਼ਾਦੀ ਤਾਂ ਨਹੀਂ ਲੈ ਕੇ ਦਿੱਤੀ ਸੀ ਕਿ ਤੁਸੀਂ ਆਪਣੇ ਲੋਕਾਂ ਨੂੰ ਹੀ ਲੁੱਟੀ ਜਾਓ। ਆ ਕੀ ਹੋਇਆ ਪਰਸੋਂ ਚੌਥੇ ਦਾ, ਖਬਰਾਂ ਚੱਲ ਰਹੀਆਂ ਨੇ, ਘਰ ਨੂੰ ਅੱਗ ਲੱਗ ਗਈ ਕਿਸੇ ਜੱਜ ਦੇ, ਪੰਦਰਾਂ ਕਰੋੜ ਰੁਪਈਆ ਫੁੱਕ ਗਿਆ ਜੀ। ਉਹ ਹੁਣ ਉਹ ਤਾਰਾਂ ਜੀਆਂ ਗਿਣੀ ਜਾਂਦੇ ਨੇ, ਜਿਹੜੀ ਤਾਰ ਜੀ ਨਹੀਂ ਹੁੰਦੀ ਉਹ ਚ ਵੀ ਕਿੰਨੇ ਸੀ ਇਹ। ਮਤਲਬ ਇਹ ਜਦੋਂ ਦੁੱਖ ਦੇਖਦੇ ਆ ਇਹ ਚੀਜ਼ਾਂ, ਲੋਕਾਂ ਦਾ ਹੱਕ, ਕਿੰਨੇ ਫੈਸਲੇ ਗਲਤ ਹੋ ਗਏ ਹੋਣਗੇ ਉਹਦੇ ਨਾਲ। ਸੋ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਆਪਾਂ ਇਮਾਨਦਾਰੀ ਨਾਲ ਆਪਣਾ ਕੰਮ ਕਰੀਏ। ਬਵੰਜਾ ਹਜ਼ਾਰ ਤੋਂ ਉੱਪਰ, ਬਵੰਜਾ ਹਜ਼ਾਰ ਛੇ ਸੌ ਛੇ ਨੌਕਰੀਆਂ ਦਿੱਤੀਆਂ ਨੇ ਹੁਣ ਤੱਕ ਅਲੱਗ-ਅਲੱਗ ਡਿਪਾਰਟਮੈਂਟਾਂ 'ਚ।
ਤੁਹਾਡੇ ਚੋਂ ਵੀ ਕਿਸੇ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਪਿੰਡ ਦੇ ਕਿਸੇ ਮੁੰਡੇ ਕੁੜੀ ਨੂੰ ਨੌਕਰੀ ਮਿਲੀ ਹੋਣੀ, ਇੱਕ ਰੁਪਈਆ ਵੀ ਰਿਸ਼ਵਤ ਦਾ ਕਹਿ ਦੇ ਕੋਈ, ਜਾਂ ਕਿਸੇ ਇੱਕ ਕੋਈ ਕਿਸੇ ਨੂੰ ਐਮਐਲਏ ਨੂੰ ਜਾਂ ਮੰਤਰੀ ਨੂੰ ਫੋਨ ਕਰਨਾ ਪੈ ਪੈ ਗਿਆ ਹੋਵੇ, ਜਾਂ ਕੋਈ ਇਹ ਕਹਿ ਦੇ ਮੇਰੇ ਨੰਬਰ ਜ਼ਿਆਦੇ ਸੀ, ਘੱਟ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਨੂੰ ਉਹਦੇ ਕੋਲੇ ਪੈਸੇ ਨਹੀਂ ਸੀ ਜਾਂ ਉਹਨੂੰ ਕੋਈ ਮੰਤਰੀ ਜਾਂ ਵੱਡਾ ਬੰਦਾ ਜਾਣਦਾ ਨਹੀਂ ਸੀ। ਸੋ ਬਵੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ, ਅੱਠ ਸੌ ਇਕਿਆਸੀ ਮੁਹੱਲਾ ਕਲੀਨਿਕ ਖੋਲ੍ਹਤੇ, ਤਿੰਨ ਕਰੋੜ ਬੰਦਾ, ਕਈ ਦੋ ਦੋ ਵਾਰੀ ਵੀ ਆ ਗਏ ਹੋਣਗੇ, ਤਿੰਨ ਕਰੋੜ ਬੰਦਾ ਉੱਥੇ ਆ ਕੇ ਜਿਹੜਾ ਉਹ ਇਲਾਜ ਕਰਾ ਚੁੱਕਿਆ। ਉਹਦੇ ਨਾਲ ਪੰਜਾਬੀਆਂ ਦਾ ਹਜ਼ਾਰ ਕਰੋੜ ਤੋਂ ਵੱਧ ਰੁਪਈਆ ਜਿਹੜਾ ਦੂਜੇ ਹਸਪਤਾਲਾਂ 'ਚ ਜਾ ਕੇ ਦੇਣਾ ਪੈਂਦਾ ਸੀ, ਉਹ ਬਚਿਆ ਜੀ। ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ, ਬਾਹਠ ਲੱਖ ਰੁਪਈਆ ਹਰ ਰੋਜ਼ ਦਾ ਉਹ ਬਚਦਾ ਹੈ ਜੀ ਲੋਕਾਂ ਦਾ। ਓਵਰ ਚੱਲੀ ਜਾਂਦੇ ਸੀ, ਦੋ ਦੋ ਸਾਲ ਓਵਰ ਹੀ ਚੱਲ ਚੱਲ ਗਏ, ਕਿਸੇ ਨੇ ਪੁੱਛਿਆ ਹੀ ਨਹੀਂ, ਕਿਉਂਕਿ ਜਿਨ੍ਹਾਂ ਨੇ ਬੰਦ ਕਰਨੇ ਸੀ ਉਹਨਾਂ ਨਾਲ ਉਹਨਾਂ ਨੇ ਹਿੱਸਾ ਪਾ ਲਿਆ, ਚੱਲੀ ਗਿਆ ਕੰਮ ਬਸ। ਸੋ ਇਸ ਕਰਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਤੇ ਲੱਗੇ ਹੋਏ ਆ। ਜਦੋਂ ਮੈਂ ਅਰਵਿੰਦ ਕੇਜਰੀਵਾਲ ਜੀ ਨਾਲ ਪਿੰਡ-ਪਿੰਡ ਜਾ ਰਿਹਾ ਸੀ, ਜਦੋਂ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਕਸਬਿਆਂ 'ਚ ਜਾ ਰਿਹਾ ਸੀ, ਸ਼ਹਿਰਾਂ 'ਚ ਜਾ ਰਿਹਾ ਸੀ, ਤਾਂ ਗਰੰਟੀਆਂ ਦੇ ਰਹੇ ਸੀ ਅਸੀਂ ਕਿ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀਆਂ ਵਾਲੇ ਹੱਸਦੇ ਸੀ, ਐਂ ਕਿਵੇਂ ਬਿਜਲੀ ਫ੍ਰੀ ਕਰ ਦੋਗੇ, ਪੈਸੇ ਕਿੱਥੋਂ ਆਉਣਗੇ? ਸੋਲਾਂ ਮਾਰਚ ਨੂੰ ਇੱਥੇ ਹੀ ਸਹੁੰ ਚੱਕੀ ਸੀ, ਇੱਕ ਜੁਲਾਈ ਤੋਂ ਤਿੰਨ ਸੌ ਯੂਨਿਟ ਪਰ ਮੰਥ, ਯਾਨੀ ਕਿ ਛੇ ਸੌ ਯੂਨਿਟ ਦਾ ਜਿਹੜਾ ਬਿੱਲ ਆਉਂਦਾ, ਦੋ ਮਹੀਨਿਆਂ ਦਾ ਬਿੱਲ ਆਉਂਦਾ, ਇੱਕ ਜੁਲਾਈ ਤੋਂ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੈ ਜੀ, ਇੱਕ ਜੁਲਾਈ ਬਾਈ ਤੋਂ ਲੈ ਕੇ। ਨਾਲੇ ਬਿਜਲੀ ਬੋਰਡ ਨੂੰ ਘਾਟਾ ਨਹੀਂ ਪੈਣ ਦਿੱਤਾ। ਖੇਤਾਂ 'ਚ ਪੂਰੀ ਬਿਜਲੀ ਆਉਂਦੀ ਹੈ, ਦਿਨੇ ਆਉਂਦੀ ਹੈ। ਨਾਲੇ ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ ਸਰਕਾਰੀ ਥਰਮਲ ਪਲਾਂਟ, ਉਹ ਵੀ ਖਰੀਦ ਲਿਆ। ਝਾਰਖੰਡ 'ਚ ਪਛਵਾੜਾ ਨਾਂ ਦਾ ਇੱਕ ਕਸਬਾ, ਉੱਥੇ ਕੋਲਾ ਨਿਕਲਦਾ, ਪੰਜਾਬ ਦੀ ਕੋਲੇ ਦੀ ਖਾਨ ਸੀ, ਉਹ ਬੰਦ ਪਈ ਸੀ ਦੋ ਹਜ਼ਾਰ ਪੰਦਰਾਂ ਤੋਂ, ਉਹ ਚਲਵਾਈ। ਪਹਿਲਾਂ ਰੋਜ਼ ਹੀ ਖਬਰਾਂ ਆਈ ਜਾਂਦੀਆਂ ਰਹਿੰਦੀਆਂ ਸੀ, ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਰੋਪੜ ਵਾਲੇ ਥਰਮਲ ਪਲਾਂਟ ਸਿਰਫ ਦੋ ਦਿਨ ਦਾ ਕੋਲਾ, ਪੰਜਾਬ ਛਾ ਸਕਦਾ ਹਨੇਰਾ, ਲਹਿਰਾ ਮੁਹੱਬਤ ਵਾਲੇ ਥਰਮਲ ਪਲਾਂਟ 'ਚ ਇੱਕ ਦਿਨ ਦਾ ਕੋਲਾ। ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ, ਇਸ ਵਕਤ ਸਾਡੇ ਸਰਕਾਰੀ ਥਰਮਲ ਪਲਾਂਟ 'ਚ ਸਤਾਈ ਸਤਾਈ ਦਿਨ ਦਾ ਕੋਲਾ ਪਿਆ ਜੀ, ਸਤਾਈ ਸਤਾਈ ਦਿਨ ਦਾ। ਇਹ ਨੀਤਾਂ ਸਾਫ਼ ਹੋਣ ਤਾਂ ਹੁੰਦਾ ਕੰਮ, ਨੀਅਤਾਂ ਸਾਫ਼ ਹੋਣੀਆਂ ਚਾਹੀਦੀਆਂ।
ਸੋ ਅਸੀਂ ਤਾਂ ਭਗਤ ਸਿੰਘ ਹੋਰਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੇ, ਪਰ ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਸੋਚ ਨੂੰ ਲੋਕਾਂ ਤੱਕ ਲੈ ਕੇ ਜਾਈਏ, ਘਰ ਘਰ ਤੱਕ ਪਹੁੰਚਾਈਏ। ਕਿਉਂਕਿ ਭਗਤ ਸਿੰਘ ਜੀ ਨੇ ਲਿਖਿਆ ਸੀ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਇੰਨੇ ਦੇਸ਼ ਨੂੰ, ਧਰਤੀ ਨੂੰ ਪਿਆਰ ਕਰਨ ਵਾਲੇ ਉਹ ਲੋਕ ਸੀਗੇ। ਸੋ ਉਹਨਾਂ ਨੂੰ ਉਹ ਤੇਈ ਸਾਲ ਦੇ ਰਹਿਣਗੇ ਸਾਰੀ ਉਮਰ। ਅੱਜ ਤੋਂ ਪੰਜ ਸੌ ਸਾਲ ਬਾਅਦ ਆਪਾਂ ਨਹੀਂ ਹੋਵਾਂਗੇ, ਆਪਣੀਆਂ ਕਈ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਮੇਲੇ ਉਹਨਾਂ ਦੇ ਇੱਥੇ ਲੱਗਣਗੇ ਤੇ ਉਹ ਤੇਈ ਸਾਲ ਦੇ ਰਹਿਣਗੇ ਹਮੇਸ਼ਾ। ਕਿਉਂਕਿ ਸ਼ਹੀਦ ਮਰਦੇ ਨਹੀਂ ਹੁੰਦੇ, ਸ਼ਹੀਦ ਅਮਰ ਹੁੰਦੇ ਨੇ। ਸੋ ਮੈਂ ਤੁਹਾਡਾ ਕੱਲੇ ਕੱਲੇ ਕਦਮ ਚੱਲੇ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਵਿਕਾਸ ਦੇ ਕੰਮ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਆ ਬਜਟ ਪੇਸ਼ ਕਰਾਂਗੇ ਪਰਸੋਂ ਚੌਥੇ ਨੂੰ। ਕਦੇ ਦੇਖੋ ਤਿੰਨ ਸਾਲ ਹੋ ਗਏ, ਇਦੋਂ ਪਹਿਲਾਂ ਵਾਲੀਆਂ ਦੋ ਸਰਕਾਰਾਂ ਇਹੀ ਕਹਿੰਦੀਆਂ ਰਹੀਆਂ ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ ਜੀ। ਮੈਂ ਮੈਂ ਵੀ ਕਹਿੰਦਾ ਹੁੰਦਾ ਸੀ ਜੀ ਖਾਲੀ ਹੈ, ਉਹਨੂੰ ਖਜ਼ਾਨਾ ਕਿਉਂ ਕਹਿੰਦੇ, ਉਹਨੂੰ ਪੀਪਾ ਕਹੋ ਫਿਰ। ਖਜ਼ਾਨਾ ਤਾਂ ਉਹ ਹੁੰਦਾ ਜੀ ਕੁਝ ਹੋਵੇ। ਤਿੰਨ ਸਾਲ ਹੋ ਗਏ ਜੀ, ਸਾਡੇ ਕਿਸੇ ਮੰਤਰੀ ਨੇ ਜਾਂ ਐਮਐਲਏ ਨੇ ਜਾਂ ਮੁੱਖ ਮੰਤਰੀ ਨੇ ਕਦੇ ਕਿਹਾ ਵੀ ਖਜ਼ਾਨਾ ਖਾਲੀ ਹੈ? ਉਹ ਖਜ਼ਾਨਾ ਕਦੇ ਨਹੀਂ ਖਾਲੀ ਹੁੰਦਾ, ਤੁਹਾਡੀਆਂ ਨੀਤਾਂ ਖਾਲੀ ਸੀ। ਅਸਲ 'ਚ ਇਹਨਾਂ ਦੀਆਂ ਨੀਤਾਂ ਖਾਲੀ ਸੀ। ਨੀਤਾਂ ਭਰੀਆਂ ਹੋਣ, ਉਹ ਕਹਿੰਦੇ ਨੀਤਾਂ ਨੂੰ ਮੁਰਾਦਾਂ, ਪੰਜਾਬੀ ਦੀ ਕਹਾਵਤ ਹੈ ਨੀਤਾਂ ਨੂੰ ਮੁਰਾਦਾਂ ਨੇ। ਸੋ ਇਸ ਕਰਕੇ ਇੱਕ ਇਹ ਕਾਲਜ ਬਣ ਰਿਹਾ ਹੈ, ਇੱਕ ਹੁਸ਼ਿਆਰਪੁਰ ਕਾਲਜ ਬਣ ਰਿਹਾ ਹੈ, ਇੱਕ ਕਪੂਰਥਲੇ ਬਣ ਰਿਹਾ ਹੈ, ਇੱਕ ਮਲੇਰਕੋਟਲੇ, ਇੱਕ ਸੰਗਰੂਰ। ਸਾਡੇ ਬੱਚੇ ਯੂਕਰੇਨ ਜਾਂਦੇ ਸੀ ਐਮਬੀਬੀਐਸ ਕਰਨ। ਯੂਕਰੇਨ ਜਦੋਂ ਲੜਾਈ ਲੱਗੀ ਤਾਂ ਬਹੁਤ ਸਾਰੇ ਬੱਚਿਆਂ ਨੂੰ ਉੱਥੋਂ ਲੈ ਕੇ ਆਉਣਾ ਪਿਆ ਕੱਢ ਕੇ। ਇੱਥੇ ਕਿਉਂ ਨਹੀਂ ਕਰਦੇ ਅਸੀਂ ਐਮਬੀਬੀਐਸ? ਸਾਨੂੰ ਇੱਥੇ ਹੀ ਮੌਕਾ ਕਿਉਂ ਨਹੀਂ ਮਿਲਦਾ ਵੀ ਪੜ੍ਹਨ ਦਾ? ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਸ਼ਾਨਦਾਰ ਸਕੂਲ ਨੇ। ਟੀਚਰਾਂ ਨੂੰ ਬਾਹਰਲੇ ਮੁਲਕ 'ਚ ਫਿਨਲੈਂਡ ਤੇ ਸਿੰਗਾਪੁਰ ਦੋ ਇਹੋ ਜਿਹੇ ਕੰਟਰੀ ਨੇ ਜਿੱਥੇ ਟੀਚਰਾਂ ਨੂੰ ਟ੍ਰੇਨਿੰਗ ਦੇਣ ਦਾ ਬਹੁਤ ਵਧੀਆ ਕਮਾਲ ਦੇ ਤਰੀਕੇ ਨੇ, ਅਕੈਡਮੀਆਂ ਨੇ। ਇਸ ਵਕਤ ਜਿਸ ਵੇਲੇ ਆਪਾਂ ਖਟਕੜ ਕਲਾਂ 'ਚ ਖੜੇ ਹਾਂ, ਇਸ ਵਕਤ ਆਪਣੇ ਬਹੱਤਰ ਟੀਚਰ ਫਿਨਲੈਂਡ ਗਏ ਹੋਏ ਨੇ ਟ੍ਰੇਨਿੰਗ ਲੈਣ ਵਾਸਤੇ। ਈਟੀਟੀ ਟੀਚਰ ਜਿਹੜੇ ਪ੍ਰਾਇਮਰੀ ਟੀਚਰ ਆ ਕੇ ਉਹ ਆਪਣੇ ਬੱਚਿਆਂ ਨੂੰ ਜਦੋਂ ਪੜ੍ਹਾਉਣਗੇ, ਬੱਚਿਆਂ ਦਾ ਜਿਹੜਾ ਬੌਧਿਕ ਲੈਵਲ ਹੈ, ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਲੈਵਲ ਹੈ, ਬਹੁਤ ਉੱਚਾ ਹੋਊਗਾ।
ਜੀ। ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ ਕਿ ਵਿੱਦਿਆ ਜਿਹੜੀ ਹੈ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀ ਲਿਆ ਪੀ ਲੂਗਾ ਉਹ ਦਹਾੜੂਗਾ ਹੀ ਦਹਾੜੂਗਾ। ਸੋ ਇਸ ਕਰਕੇ ਉਹਨਾਂ ਨੇ ਖੁਦ ਕਿੰਨੀ ਗਰੀਬੀ ਚੋਂ ਨਿਕਲ ਕੇ ਇੰਨੀਆਂ ਡਿਗਰੀਆਂ ਲਈਆਂ, ਇੰਨੀਆਂ ਪੀ ਐਚ ਡੀਆਂ ਕੀਤੀਆਂ, ਉਹ ਇੱਕ ਬਹੁਤ ਵੱਡੀ। ਹਾਲਾਂਕਿ ਜਦੋਂ ਸਕੂਲ ਪੜ੍ਹਦੇ ਸੀ ਉਹਨਾਂ ਨੂੰ ਕਲਾਸ 'ਚ ਨਹੀਂ ਬੈਠਣ ਦਿੰਦੇ ਸੀ, ਉਸ ਵੇਲੇ ਛੂਆਛਾਤ ਬਹੁਤ ਜ਼ਿਆਦਾ ਭੇਦਭਾਵ ਹੁੰਦਾ ਸੀ, ਪਰ ਜਿਹਨੇ ਜਿਹਨੇ ਪੜ੍ਹਨਾ ਹੈ, ਜਿਹਦੇ ਜਨੂਨ ਹੈ, ਉਹਨੇ ਕਿਤੇ ਨਾ ਕਿਤੇ, ਉਹ ਕਹਿੰਦਾ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ, ਜਿਹਦੇ ਜਨੂਨ ਹੈ ਉਹਨੂੰ ਫਿਰ ਕੁਛ ਨਾ ਕੁਛ ਹਾਸਲ ਕਰਕੇ ਰਹਿੰਦਾ ਉਹ ਬੰਦਾ। ਸੋ ਮੈਂ ਸਾਡੇ ਜਿੰਨੇ ਵੀ ਸਟੇਜ ਦੇ ਪ੍ਰਬੰਧਕ ਨੇ, ਜਿਨ੍ਹਾਂ ਨੇ ਪ੍ਰਬੰਧ ਕੀਤਾ, ਆਰਟਿਸਟ ਸਾਹਿਬਾਨ ਵੀ ਆਏ ਹੋਏ ਨੇ, ਉਹਨਾਂ ਨੇ ਤੁਹਾਡਾ ਐਂਟਰਟੇਨਮੈਂਟ ਕੀਤਾ। ਔਰ ਮੈਂ ਤਾਂ ਜਦੋਂ ਵੀ ਟਾਈਮ ਮਿਲਦਾ ਸੀ ਕਲਾਕਾਰ ਦੇ ਤੌਰ ਤੇ ਵੀ ਕਦੇ ਇੱਧਰ ਆਉਣ ਦਾ, ਮੈਂ ਤਾਂ ਮੱਥਾ ਟੇਕ ਕੇ ਜਾਂਦੇ ਜਾਂਦਾ ਸੀ ਇੱਥੇ। ਅੱਜ ਵੀ ਉਹਨਾਂ ਨੂੰ ਸਜਦਾ ਕਰਦੇ ਹਾਂ, ਦਿਲੋਂ ਪਿਆਰ ਕਰਦੇ ਹਾਂ ਉਹਨਾਂ ਨੂੰ ਕਿ ਉਹਨਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਬਾਕੀ ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ, ਬਹੱਤਰ ਸਾਲ ਪੁਰਾਣਾ, ਪਚੱਤਰ ਸਾਲ ਪੁਰਾਣਾ ਸਿਸਟਮ ਠੀਕ ਕਰਨਾ ਦੋ ਤਿੰਨ ਸਾਲ 'ਚ ਠੀਕ ਨਹੀਂ ਹੋ ਸਕਦਾ। ਜੇ ਕੋਈ ਜਿਹੜਾ ਫੀਤਿਆਂ ਵਾਲੇ ਬੂਟ ਨੇ, ਜੇ ਉਹਦੇ ਤਿੰਨ ਚਾਰ ਦਿਨ ਫੀਤੇ ਨਾ ਖੋਲੀਏ, ਆਪਾਂ ਨੂੰ ਚਮਚੇ ਦੀ ਡੰਡੀ ਪਾ ਕੇ ਜਾਂ ਕਿਸੇ ਸੂਏ ਜੇ ਨਾਲ ਜਾਂ ਕਿਸੇ ਤਿੱਖੀ ਚੀਜ਼ ਨਾਲ ਫਿਰ ਖੋਲ੍ਹਣੀ ਪੈਂਦੀ ਹੈ, ਗੰਢ ਜੰਮ ਜਾਂਦੀ ਹੈ। ਚਾਰ ਤਿੰਨ ਚਾਰ ਤਿੰਨ ਚਾਰ ਦਿਨ ਪੁਰਾਣੀ ਗੰਢ ਐਂ ਖੋਲ੍ਹਣੀ ਪੈਂਦੀ ਹੈ। ਤੇ ਮੈਨੂੰ ਤਾਂ ਤੁਸੀਂ ਪਚੱਤਰ ਸਾਲ ਪੁਰਾਣੇ ਬੂਟ ਫੜਾਏ ਹੋਏ ਨੇ ਵੀ ਖੋਲ ਭਾਈ ਇਹਨੂੰ, ਖੋਲੀ ਜਾਂਦੇ ਆ, ਲੱਭੀ ਜਾਂਦੇ ਆ, ਸਿਰੇ ਲੱਭ ਵੀ ਗਏ, ਨੀਤਾਂ ਸੱਚੀਆਂ ਨੇ, ਥੋੜਾ ਜਿਹਾ ਵਕਤ ਲੱਗ ਜਾਂਦਾ, ਪਰ ਐਕਸ਼ਨ ਲੈਣ ਨੂੰ ਅਸੀਂ ਟਾਈਮ ਨਹੀਂ ਲਾਉਂਦੇ। ਔਰ ਕੋਈ ਆਮ ਪਬਲਿਕ ਦੇ ਹੱਕ 'ਚ ਹੀ ਫੈਸਲੇ ਹੋਣਗੇ, ਕੋਈ ਫਾਈਲ ਇਦਾਂ ਦੀ ਮੈਂ ਸਾਈਨ ਨਹੀਂ ਕਰਦਾ ਜਿ ਜਿਹਦਾ ਕੋਈ ਪਬਲਿਕ ਨੂੰ ਨੁਕਸਾਨ ਹੁੰਦਾ ਹੋਵੇ। ਫਾਇਦੇ ਵਾਲੀ ਸਾਈਨ ਭਾਵੇਂ ਮੈਥੋਂ ਜਦੋਂ ਮਰਜ਼ੀ ਕਰਾ ਲਓ, ਨੁਕਸਾਨ ਵਾਲੀਆਂ ਜੇ ਕੋਈ ਪਬਲਿਕ ਨੂੰ ਕੋਈ ਬੋਝ ਪੈਂਦਾ, ਇਹੋ ਜਿਹਾ ਕੁਝ ਅਸੀਂ ਸਾਈਨ ਹੀ ਨਹੀਂ ਕਰਦੇ। ਸੋ ਪਰਮਾਤਮਾ ਸਮੱਤ ਬਖਸ਼ੇ, ਅਰਦਾਸ ਇਹੀ ਕਰਦੇ ਹਾਂ ਕਿ ਜਿਸ ਕੰਮ ਲਈ, ਜਿਸ ਜ਼ਿੰਮੇਵਾਰੀ ਨੂੰ ਲੋਕਾਂ ਨੇ ਸਾਨੂੰ ਦਿੱਤੀ ਹੈ, ਭਾਰੀ ਜ਼ਿੰਮੇਵਾਰੀ, ਉਹ ਕੰਮ ਜਿਹੜਾ ਕਰਦੇ ਰਹੀਏ। ਸਮੱਤ ਬਖਸ਼ੇ, ਬਲ ਬਖਸ਼ੇ ਪਰਮਾਤਮਾ, ਸ਼ਹੀਦਾਂ ਦਾ ਆਸ਼ੀਰਵਾਦ ਰਵੇ, ਗੁਰੂਆਂ ਦਾ ਆਸ਼ੀਰਵਾਦ ਰਵੇ, ਤਾਂ ਅਸੀਂ ਰੰਗਲਾ ਪੰਜਾਬ ਬਣੂਗਾ। ਬੜੀ ਜਲਦੀ ਪੰਜਾਬ ਦੇਸ਼ ਦਾ ਨੰਬਰ ਇੱਕ ਸੂਬਾ ਬਣੂਗਾ। ਇਹ ਮੇਰੀ ਗੱਲ ਯਾਦ ਰੱਖ ਲਿਓ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। ਜਿਉਂਦੇ ਰਹੋ, ਬਸਦੇ ਰਹੋ, ਮਿਲਦੇ ਗਿਲਦੇ ਰਵਾਂਗੇ, ਜੱਗ ਜਿਉਂਦਿਆਂ ਦੇ ਮੇਲੇ ਨੇ। ਔਰ ਇਸੇ ਤਰ੍ਹਾਂ ਹੀ ਤਰੱਕੀਆਂ ਤੇ ਜੇ ਤੰਦਰੁਸਤੀਆਂ ਬਣੀਆਂ ਰਹਿਣ। ਔਰ ਬਹੁਤ ਬਹੁਤ ਤੁਹਾਡਾ ਧੰਨਵਾਦ, ਦੂਰੋਂ ਚੱਲ ਕੇ ਆਏ ਹੋ, ਆਰਾਮ ਨਾਲ ਜਾਇਓ। ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਤੁਸੀਂ ਬਹੁਤ ਦੇਰ ਦੇ ਬੈਠੇ ਹੋ, ਇਸ ਕਰਕੇ ਮੈਂ ਜ਼ਿਆਦਾ ਲੰਮਾ ਨਹੀਂ ਬੋਲੂੰਗਾ। ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਚੱਲਿਆ ਦੀ, ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਵਸਦੇ ਰਹੋ।
ਬਹੁਤ ਬਹੁਤ ਧੰਨਵਾਦ ਜੀ।